ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹਾਂ ਜੀ। ਕਹਾਣੀ ਨੂੰ ਪਲੀਜ਼ ਲਾਈਕ ਜ਼ਰੂਰ ਕਰ ਦਿਓ, ਤੁਹਾਡਾ ਇੱਕ ਲਾਈਕ ਸਾਡੇ ਲਈ ਬਹੁਤ ਮਾਇਨੇ ਰੱਖਦਾ। ਦੋ ਕਿਨਾਰੇ ਕਦੇ ਨਹੀਂ ਮਿਲਦੇ, ਪਰ ਪਾਣੀ ਦੀ ਸਾਂਝ ਉਹਨਾਂ ਨੂੰ ਇੱਕ ਬਣਾਈ ਰੱਖਦੀ ਹੈ। ਇੱਕ ਅੱਲ੍ਹੜ ਉਮਰ ਦੀਆਂ ਉਮੰਗਾਂ, ਸੰਗਾਂ ਅਤੇ ਦਿਲ ਵਿੱਚ ਉੱਠਣ ਵਾਲੀਆਂ ਤਰੰਗਾਂ ਨੂੰ ਮਾਪਿਆ ਨਹੀਂ ਜਾ ਸਕਦਾ। ਪਰ ਜਦੋਂ ਉਹਨਾਂ ਦੇ ਚਾਅ ਤੇ ਸੱਧਰਾਂ ਅਧੂਰੀਆਂ ਰਹਿ ਜਾਂਦੀਆਂ ਹਨ ਤਾਂ ਉਹਨਾਂ ਦੇ ਜੀਵਨ ਵਿੱਚ ਉਥਲ-ਪੁਥਲ ਮੱਚ ਜਾਂਦੀ ਹੈ। ਪਿਆਰ ਵਿੱਚ ਸਭ ਤੋਂ ਵੱਡੀ ਤਰਾਸਦੀ ਉਦੋਂ ਹੁੰਦੀ ਹੈ ਜਦੋਂ ਦੋ ਪ੍ਰੇਮੀ ਇੱਕ ਨਹੀਂ ਹੋ ਸਕਦੇ। ਗੋਰੇ ਨੂੰ ਲਾਲੀ ਨੂੰ ਮਿਲਣ ਦਾ ਕੋਈ ਪੱਜ ਨਹੀਂ ਸੀ ਮਿਲ ਰਿਹਾ, ਪਰ ਹਾਂ, ਦੋਨੋਂ ਜਣਿਆਂ ਦੇ ਦਿਲਾਂ ਵਿੱਚ ਇੱਕ ਦੂਜੇ ਲਈ ਪਿਆਰ ਬਹੁਤ ਸੀ। ਲਾਲੀ ਪੁੱਜ ਕੇ ਸ਼ਰੀਫ ਕੁੜੀ ਸੀ। ਦਾਦੇ ਜਾਗਰ ਦੀ ਮੌਤ ਤੋਂ ਬਾਅਦ ਭਾਵੇਂ ਉਹਨੂੰ ਕੋਈ ਰੋਕ-ਟੋਕ ਨਹੀਂ ਸੀ ਕਿਤੇ ਜਾਣ ਦੀ, ਪਰ ਲਾਲੀ ਨੂੰ ਗੋਰੇ ਦੀ ਕੋਈ ਖ਼ਬਰ ਨਹੀਂ ਸੀ ਕਿ ਉਹ ਕਿੱਥੇ ਰਹਿੰਦਾ ਹੈ। ਮਾੜੋ ਆਪਣੇ ਨਾਨਕੇ ਗਈ ਹੋਈ ਸੀ, ਨਹੀਂ ਤਾਂ ਉਹ ਗੇਜੇ ਤੋਂ ਗੋਰੇ ਬਾਰੇ ਪਤਾ ਕਰ ਲੈਂਦੀ। ਬੁਰਾਈ ਦੇ ਸੰਪਰਕ ਵਿੱਚ ਸਾਡੀਆਂ ਚੰਗੀਆਂ ਆਦਤਾਂ ਵੀ ਮਾਫੀਆ ਹੋ ਜਾਂਦੀਆਂ ਹਨ। ਮੀਤੋ ਲੱਖ ਚੰਗਾ ਬਣਨ ਦੀ ਕੋਸ਼ਿਸ਼ ਕਰਦੀ, ਪਰ ਉਸ ਤੋਂ ਸਥਿਰ ਨਹੀਂ ਸੀ ਰਿਹਾ ਜਾ ਰਿਹਾ। ਆਪਣੀਆਂ ਨੂੰਹਾਂ ਨੂੰ ਇਕੱਠੇ ਵੇਖ ਕੇ ਰੂਹ ਖੁਸ਼ ਨਹੀਂ ਸੀ ਉਸਦੀ। ਤਿੰਨੇ ਦਰਾਣੀਆਂ ਜਠਾਣੀਆਂ ਘਿਓ ਖਿਚੜੀ ਸਨ। ਮੀਤੋ ਤੋਂ ਇਹ ਗੱਲ ਬਰਦਾਸ਼ਤ ਨਹੀਂ ਸੀ ਹੋ ਰਹੀ। ਮੀਤੋ ਉੱਤੋਂ ਉੱਤੋਂ ਮਿੱਠੀ ਰਹਿੰਦੀ। ਪੰਮੀ ਕਹਿੰਦੀ, ਬੇਬੇ ਆਪਾਂ ਰੋਟੀ ਲਾ ਲਈਏ ਦੋਹਾਂ ਛੋਟੀਆਂ ਨੂੰ, ਵਿਚਾਰੀਆਂ ਅੱਕ ਗਈਆਂ ਹੋਣੀਆਂ ਬੈਠੀਆਂ ਬੈਠੀਆਂ। ਮੀਤੋ ਕਹਿੰਦੀ, ਐਂ ਕਰਦੇ ਆਂ, ਕੱਲ੍ਹ ਨੂੰ ਮੱਸਿਆ, ਮਿੱਠੀਆਂ ਰੋਟੀਆਂ ਪਕਾ ਲਾਂਗੇ ਜਾਂ ਚੌਲ ਬਣਵਾ ਲਾਂਗੇ ਗੁੜ ਵਾਲੇ। ਪੰਮੀ ਕਹਿੰਦੀ, ਠੀਕ ਆ ਬੇਬੇ। ਮੀਤੋ ਖਲ ਪਿਹਾਉਣ ਜਾ ਵੜੀ ਤੇ ਪੰਮੀ ਆਪਣੀਆਂ ਦਰਾਣੀਆਂ ਕੋਲ ਜਾ ਚਾਹ ਪਾਣੀ ਪੁੱਛਣ ਲੱਗੀ। ਗਿੰਦੇ ਦੀ ਬਹੂ ਦਾ ਨਾਂ ਜੀਤੋ, ਨਿੱਕੇ ਦੀ ਬਹੂ ਦਾ ਨਾਂ ਗੇਜੋ ਸੀ। ਪੰਮੀ ਕਹਿੰਦੀ, ਆ ਜਾਓ ਭੈਣੋ, ਚਾਹ ਪੀਏ, ਕੱਲ੍ਹ ਨੂੰ ਰੋਟੀ ਟੁੱਕ ਲਾ ਦੂ, ਬੇਬੇ ਕਹਿੰਦੀ ਸੀ। ਦੋਹੇ ਭੈਣਾਂ ਬੋਲੀਆਂ, ਕੋਈ ਨੀ ਭੈਣੇ, ਬੰਦਾ ਬੈਠਾ ਬੈਠਾ ਵੀ ਅੱਕ ਜਾਂਦਾ। ਭੈਣੇ ਸਾਨੂੰ ਦੱਸ ਦਿਆ ਕਰ ਕੋਈ ਕੰਮ ਧੰਦਾ ਹੁੰਦਾ ਤਾਂ। ਐਨੇ ਨੂੰ ਪੰਮੀ ਦਾ ਮੁੰਡਾ ਰੁੜਦਾ ਰੁੜਦਾ ਆ ਗਿਆ। ਪੰਮੀ ਕਹਿੰਦੀ, ਆਹ ਵੇਖ ਓਏ ਕਾਕੂ, ਕਿੰਨੀਆਂ ਸੋਹਣੀਆਂ ਚਾਚੀਆਂ, ਤੂੰ ਗੰਦਾ ਹੋਇਆ ਪਿਆ। ਕੀ ਕਰਾਂ, ਸਾਰਾ ਦਿਨ ਮਿੱਟੀ 'ਚੋਂ ਨਹੀਂ ਨਿਕਲਦਾ। ਲੈ ਬੇਬੇ ਆਹ ਵੇਖ, ਮਿੱਟੀ ਨਾਲ ਮੂੰਹ ਭਰੀ ਬੈਠਾ। ਜੀਤੋ ਨੇ ਮੁੰਡੇ ਨੂੰ ਚੱਕ ਲਿਆ। ਗੇਜੋ ਕਹਿੰਦੀ, ਭੈਣੇ ਮੈਂ ਇਹਨੂੰ ਨਵ੍ਹਾ ਲਿਆਉਂਦੀ ਆਂ। ਮੀਤੋ ਤਿੰਨਾਂ ਨੂੰਹਾਂ ਵੱਲ ਝਾਕਦੀ ਤੇ ਸੋਚਦੀ ਆ, ਅੜਿਆ ਇਹ ਤਾਂ ਮੈਨੂੰ ਬੁਲਾਉਂਦੀਆਂ ਨਹੀਂ ਹੁਣੇ ਹੀ, ਆਹ ਪੰਮੀ ਤਾਂ ਉਹਨਾਂ ਵਿੱਚ ਰਲ ਗਈ। ਕੋਈ ਨਾ ਕੋਈ ਹੀਲਾ ਕਰਨਾ ਪਊ ਇਹਨਾਂ ਦਾ।
ਵੀਰਾ ਵੀ ਘਰੇ ਆ ਜਾਂਦਾ ਤੇ ਕਹਿੰਦਾ, ਬੇਬੇ ਆਪਾਂ ਜਿਹੜੇ ਵਿਆਹ ਵੇਲੇ ਪੈਲੀ ਗਹਿਣੇ ਦਿੱਤੀ ਸੀ ਉਹ ਤਾਇਆ ਆਇਆ ਤੇ ਕਹਿੰਦਾ ਲਿਖਤ ਕਰ ਲਓ ਚੰਗੀ ਹੁੰਦੀ ਆ। ਪਹਿਲਾਂ ਤਾਇਆ ਕਹਿੰਦਾ ਵੀ ਮੈਂ ਵਿਆਹ ਕਰਕੇ ਨਹੀਂ ਬੋਲਿਆ, ਚੱਲ ਆਪਦੇ ਬੰਦੇ ਆ। ਬੇਬੇ ਅੱਜ ਕਰ ਲੈਂਦੇ ਆ ਫਿਰ ਪੜ੍ਹਾ ਲਿਖੀ। ਮੀਤੋ ਕਹਿੰਦੀ, ਆਹੋ ਭਾਈ ਐਂ ਕਰੋ, ਹੁਣ ਮੇਰਾ ਤਾਂ ਕੋਈ ਵਾਹ ਵਾਸਤਾ ਨਹੀਂ, ਤੁਸੀਂ ਭਰਾ ਭਰਾ ਹੀ ਨਿਬੜੋ, ਮੈਨੂੰ ਵਿੱਚੋਂ ਇੱਕ ਕਿੱਲਾ ਦੇ ਦਿਓ ਬਸ ਹਿੱਸੇ ਬਹਿੰਦਾ। ਵੀਰਾ ਕਹਿੰਦਾ, ਬੇਬੇ ਇਹ ਤਾਂ ਹਜੇ ਜਵਾਕ ਆ, ਭਰਾ ਮੇਰੇ ਨਿੱਕੇ, ਕੋਈ ਨਾ ਮੈਂ ਆਪੇ ਅੰਗੂਠੇ ਲਾ ਦੂੰ। ਉਹ ਕਹਿੰਦੀ, ਚੱਲ ਦੇਖ ਲਾ ਜਿਵੇਂ ਤੇਰੀ ਮਰਜ਼ੀ। ਗਿੰਦੇ ਤੇ ਨਿੱਕੇ ਨੂੰ ਕੋਈ ਪਤਾ ਨਹੀਂ ਸੀ। ਜਗਦੇਵ ਕੋਲ 7 ਦੇ 7 ਕਿੱਲੇ ਹੀ ਸੀ। ਮੀਤੋ ਨੇ ਆਪਦੇ 7 ਕਿੱਲਿਆਂ ਦੇ ਵਿੱਚੋਂ ਇੱਕ ਕਿੱਲਾ ਪਹਿਲਾਂ ਗਹਿਣੇ ਕਰਤਾ, ਦੋ ਹੁਣ ਵਿਆਹ ਵਾਰੀ ਕਰਤੇ। ਜਗਦੇਵ ਕਹਿੰਦਾ, ਓਏ ਵੀਰਿਆ, ਤੇਰੀ ਬੇਬੇ ਸਿਆਣੀ ਹੁੰਦੀ ਤਾਂ ਹੁਣ ਆਪਾਂ ਆਹ ਪਾਵਿਆਂ ਨੂੰ ਨਾ ਪਹੁੰਚਦੇ। ਪਹਿਲਾਂ ਤਾਂ ਆਪਦੇ ਪੇਕਿਆਂ ਦਾ ਢਿੱਡ ਭਰਦੀ ਰਹੀ, ਹੁਣ ਵੇਖ ਲਾ ਜ਼ਮੀਨ ਵੀ ਖਾਈ ਜਾਂਦੀ ਆ। ਜਿੰਨਾ ਅਸੀਂ ਕਮਾਉਂਦੇ ਸੀ, ਜਾਂ ਵੇਖ ਲਾ ਤੇਰਾ ਪਿਓ ਜਿਉਂਦਾ ਹੁੰਦਾ, ਇਸ ਦੀ ਕੀ ਹੈਸੀਅਤ ਸੀ ਵੀ ਜ਼ਮੀਨ ਵੇਚਦੀ। ਜ਼ਮੀਨ ਵਿੱਚ ਸਾਡੀ ਪੱਤ ਆ ਪੁੱਤ, ਇਹ ਭੇਡ ਕੀ ਜਾਣਦੀ ਆ। ਵੀਰਾ ਕਹਿੰਦਾ, ਕੋਈ ਨਾ ਚਾਚਾ ਤੂੰ ਫਿਕਰ ਨਾ ਕਰ, ਇਹ ਤਾਂ ਢਲਦੇ ਪਰਛਾਵੇਂ ਆ। ਜਗਦੇਵ ਕਹਿੰਦਾ, ਵੀਰੇ ਆਹ ਨਿੱਕਾ ਤੇ ਗਿੰਦੇ ਦੇ ਸਹੁਰੇ ਤੇਜ਼ ਬੰਦੇ ਆ ਪੂਰੇ, ਬਚ ਕੇ ਰਹੀਂ। ਵੀਰਾ ਕਹਿੰਦਾ, ਉਹ ਚਾਚਾ ਆਪਾਂ ਨੂੰ ਦੱਸ ਕੀ ਕਹਿੰਦੇ ਆ। ਜਗਦੇਵ ਕਹਿੰਦਾ, ਤੂੰ ਹਜੇ ਨਿਆਣਾ, ਕੋਈ ਨਾ ਵੇਖੀ ਚੱਲ, ਪਰ ਪੁੱਤ ਮੈਂ ਆਪਦੀ ਪੈਲੀ ਤੈਨੂੰ ਦੇਣੀ ਆ। ਵੀਰਾ ਕਹਿੰਦਾ, ਨਾ ਨਾ ਚਾਚਾ, ਅਗਲਾ ਮੈਨੂੰ ਭਰਾਵਾਂ ਦਾ ਹੱਕ ਖਾਣਾ ਕਹੂ, ਹਜੇ ਪੈਲੀ ਪੂਲੀ ਨਾ ਕਰਾਉਣ ਬਾਰੇ ਸੋਚ। ਨਾਲੇ ਹੁਣ ਹੈਗੇ ਆ ਅਸੀਂ ਕੰਮ ਕਰਨ ਵਾਲੇ, ਤੂੰ ਘਰੇ ਬਹਿ ਆਰਾਮ ਦੇ ਨਾਲ, ਖਾਇਆ ਕਰ ਰੋਟੀ ਪਾਣੀ। ਜਗਦੇਵ ਕਹਿੰਦਾ, ਓਏ ਵੀਰਿਆ ਕਿੱਥੇ ਟਿਕਿਆ ਜਾਂਦਾ, ਤੂੰ ਇਉਂ ਕਰ, ਕਿੰਨਾ ਕੁ ਰਹਿ ਗਿਆ ਵਾਹੁਣ ਵੂਹਣ ਦਾ ਕੰਮ? ਵੀਰਾ ਕਹਿੰਦਾ, ਵਾਹਵਾ ਪਿਆ ਚਾਚਾ। ਜਗਦੇਵ ਕਹਿੰਦਾ, ਊਂ ਵੇਖ ਲਾ ਵੀਰਿਆ, ਆਪਣੇ ਬਲਦਾਂ ਦੀ ਜੋੜੀ ਝੋਟੇ ਵਰਗੀ ਆ, ਕਿੰਨਾ ਕੰਮ ਕਰਦੇ ਆ ਵਿਚਾਰੇ, ਮੇਰੇ ਤਾਂ ਪੁੱਤਾਂ ਵਾਂਗੂ ਪਾਲੇ ਆ ਬਲਦ। ਗਿੰਦਾ ਤੇ ਨਿੱਕਾ ਵਧਿਆ ਹੋਇਆ ਸਮਾਨ ਸ਼ਹਿਰ ਮੋੜਨ ਗਏ ਹੋਏ ਸੀ। ਛਿੰਦੀ ਗੁਆਂਢੀਆਂ ਦੇ ਘਰ ਆਪਦੀ ਸਹੇਲੀ ਕੋਲ ਨਵੀਂ ਕਢਾਈ ਪੱਥਰ ਚੈਟ ਸਿੱਖਣ ਗਈ ਹੋਈ ਸੀ। ਉੱਧਰ ਲਾਲੀ ਚੁੱਲ੍ਹੇ ਤੇ ਪੋਚਾ ਲਾ ਰਹੀ ਸੀ। ਬੰਸੋ ਕਹਿੰਦੀ, ਨੀ ਲਾਲੀ, ਮਾੜੋ ਨਹੀਂ ਆਈ ਕੁੜੇ ਆਪਦੇ ਨਾਨਕਿਆਂ ਤੋਂ? ਲਾਲੀ ਕਹਿੰਦੀ, ਆਈ ਨੀ ਮਾਂ, ਨਹੀਂ ਉਹਨੇ ਕਿੱਥੇ ਟਿਕਣਾ ਸੀ, ਭੱਜੀ ਆਉਂਦੀ ਮੇਰੇ ਕੋਲ। ਬੰਸੋ ਕਹਿੰਦੀ, ਹੋਰ ਕੀ ਆ, ਜਦੋਂ ਦਾ ਤੇਰਾ ਦਾਦਾ ਇਸ ਜਹਾਨੋਂ ਗਿਆ, ਵੇਖ ਲਾ ਤੇਰੇ ਪਿਓ ਨੂੰ ਕੋਈ ਸੁੱਧ ਬੁੱਧ ਨਹੀਂ ਰਹੀ। ਸੀਰੀ ਪਾਲੀ ਕੀ ਵੱਟ ਕੇ ਦਿੰਦੇ ਆ ਖੇਤੋਂ, ਆਪਦੀ ਨਿਗਰਾਨੀ ਬਿਨਾਂ ਕੁਛ ਨਹੀਂ ਹੁੰਦਾ।
ਲਾਲੀ ਕਹਿੰਦੀ, ਮਾਂ ਆਪਾਂ ਜਾ ਆਇਆ ਕਰੀਏ ਖੇਤ। ਬੰਸੋ ਕਹਿੰਦੀ, ਉਹੀ ਸੋਚਦੀ ਸੀ, ਮੇਰਾ ਤਾਂ ਘਰੇ ਹੀ ਨਹੀਂ ਸਰਦਾ, ਤੂੰ ਤੇ ਮਾੜੋ ਜਾ ਆਇਆ ਕਰੋ, ਕੋਈ ਦਾਲ ਪਾਣੀ ਲੈ ਆਇਆ ਕਰੋ, ਨਹੀਂ ਲੋਕ ਹੀ ਲੈ ਜਾਂਦੇ ਆ ਤੋੜ ਕੇ। ਲਾਲੀ ਆਪਦੇ ਮਨ ਵਿੱਚ ਸੋਚਦੀ ਆ, ਹਾਏ ਰੱਬਾ, ਹੁਣ ਤਾਂ ਮਾਂ ਆਪਦੇ ਮੂੰਹੋਂ ਕਹਿੰਦੀ ਆ, ਪਰ ਆਹ ਮਾੜੋ ਪਤਾ ਨਹੀਂ ਕਦੋਂ ਆਊਗੀ। ਲਾਲੀ ਪੋਚੇ ਵਾਲੇ ਹੱਥ ਧੋ ਰਹੀ ਸੀ ਕਿ ਕਿਸੇ ਨੇ ਪਿੱਛੋਂ ਦੀ ਆ ਉਸ ਦੀਆਂ ਅੱਖਾਂ ਘੁੱਟ ਦਿੱਤੀਆਂ। ਲਾਲੀ ਕਹਿੰਦੀ, ਲੱਗ ਗਿਆ ਪਤਾ ਲੱਗ ਗਿਆ, ਰਹਿਣ ਦੇ ਅੱਖਾਂ ਬੰਨ੍ਹਣ ਨੂੰ। ਮਾੜੋ ਨੇ ਲਾਲੀ ਨੂੰ ਘੁੱਟ ਕੇ ਜੱਫੀ ਪਾਈ। ਲਾਲੀ ਕਹਿੰਦੀ, ਮੇਰੇ ਮੂੰਹੋਂ ਗਾਲ੍ਹਾਂ ਸੁਣੇਂਗੀ, ਐਨੇ ਦਿਨ ਲਾ ਆਈ, ਮਾਮੀਆਂ ਨੇ ਬੰਨ੍ਹ ਕੇ ਬਹਾ ਲਈ ਸੀ। ਮਾੜੋ ਕਹਿੰਦੀ, ਨੀ ਮੈਂ ਤਾਂ ਹਜੇ ਹੋਰ ਰਹਿਣਾ ਸੀ, ਪਰ ਗੇਜੇ ਦੀ ਸੁਣ ਲਾ, ਮੈਂ ਉਹਨੂੰ ਦੱਸ ਕੇ ਗਈ ਸੀ ਵੀ ਨਾਨਕੇ ਚੱਲੀ ਆਂ, ਬਾਹਲੇ ਦਿਨ ਮੇਰੇ ਨਾ ਆਉਣ ਤੇ ਮੇਰੇ ਨਾਨਕੇ ਪਿੰਡ ਆ ਪਹੁੰਚਿਆ। ਨੀ ਲਾਲੀ ਹੋਰ ਤਾਂ ਹੋਰ ਸਾਡੇ ਘਰੇ ਪਹੁੰਚ ਗਿਆ ਉਹ ਤਾਂ। ਲਾਲੀ ਕਹਿੰਦੀ, ਨੀ ਫੇਰ? ਮਾੜੋ ਕਹਿੰਦੀ, ਮੈਂ ਤਾਂ ਵੇਖ ਬੱਗੀ ਫੂਸ ਹੋ ਗਈ। ਜਦੋਂ ਨਾਨੀ ਨੇ ਪੁੱਛਿਆ ਤਾਂ ਕਹਿੰਦਾ, ਮੈਂ ਤਾਂ ਗਾਹਾਂ ਜਾਣਾ ਸੀ ਪਿੰਡ, ਬਹੁਤ ਦੂਰ ਹੈ, ਮੈਂ ਥੋੜ੍ਹਾ ਥੱਕ ਗਿਆ, ਸੋਚਿਆ ਪਾਣੀ ਪੀ ਕੇ ਚੱਲਦੇ ਆਂ। ਮੇਰੀ ਨਾਨੀ ਨੇ ਕਿਹਾ, ਕੁੜੇ ਮੁੰਡੇ ਨੂੰ ਲੱਸੀ ਪਿਆ, ਦੂਰੋਂ ਆਇਆ। ਜਦੋਂ ਮੈਂ ਲੱਸੀ ਫੜਾਉਣ ਲੱਗੀ ਤਾਂ ਲਾਲੀ ਉਸ ਦਾ ਸਾਹ ਵੇਖਣ ਵਾਲਾ ਸੀ। ਕਹਿੰਦਾ, ਜੇ ਕੱਲ੍ਹ ਨਾ ਆਈ ਪਿੰਡ, ਮੈਂ ਫੇਰ ਆਜੂੰ ਇੱਥੇ ਹੀ। ਮੈਂ ਡਰ ਗਈ ਤੇ ਬਸ ਹੁਣ ਤੇਰੀਆਂ ਅੱਖਾਂ ਸਾਹਮਣੇ ਆ। ਲਾਲੀ ਕਹਿੰਦੀ, ਚੱਲ ਕਿਸੇ ਬਹਾਨੇ ਤਾਂ ਆਈ, ਆਪ ਤਾਂ ਤੁਰ ਜਾਂਦੀ ਆ ਮੂੰਹ ਚੁੱਕ ਕੇ, ਪਿਛਲਿਆਂ ਦੀ ਵੀ ਸਾਰ ਲੈ ਲਿਆ ਕਰ। ਮਾੜੋ ਕਹਿੰਦੀ, ਸੱਚ ਗੋਰਾ ਨਹੀਂ ਮਿਲਿਆ? ਲਾਲੀ ਕਹਿੰਦੀ, ਨੀ ਕਿੱਥੇ ਮਾੜੋ, ਤੇਰੇ ਬਿਨਾਂ ਕਿਹਨੇ ਮਿਲਾਉਣਾ ਸਾਨੂੰ, ਤੂੰ ਹੀ ਮਿਲਾ ਸਕਦੀ ਆਂ। ਮਾੜੋ ਕਹਿੰਦੀ, ਚੱਲ ਅੱਜ ਮੈਂ ਲਾਉਂਦੀ ਆਂ ਸੁਨੇਹਾ ਗੇਜੇ ਨੂੰ ਵੀ ਗੋਰੇ ਨੂੰ ਨਾਲ ਲੈ ਕੇ ਆਵੇ, ਲਾਲੀ ਨੇ ਮਿਲਣਾ। ਲਾਲੀ ਕਹਿੰਦੀ, ਮਾੜੋ ਵੇਖ ਲਾ, ਤੂੰ ਹੀ ਕੰਡੇ ਬੀਜੇ ਆ, ਤੈਨੂੰ ਹੀ ਚੁਗਣੇ ਪੈਣੇ ਆ। ਜੇ ਉੱਦਣ ਤੂੰ ਨਾ ਲਿਜਾਂਦੀ ਸਾਗ ਤੋੜਨ, ਮੈਂ ਕੀ ਜਾਣਦੀ ਸੀ ਗੋਰੇ ਨੂੰ, ਨਾਲੇ ਉਹ ਕੀ ਜਾਣਦਾ ਸੀ ਮੈਨੂੰ। ਮਾੜੋ ਕਹਿੰਦੀ, ਆਪਦੀ ਹਾਲਤ ਠੀਕ ਕਰ, ਕਿਵੇਂ ਅੱਖਾਂ ਵਿੱਚੋਂ ਪਾਣੀ ਆ ਗਿਆ ਤੇਰੇ। ਫੱਗਣ ਮਹੀਨੇ ਦਾ ਪਹਿਲਾ ਪੱਖ, ਚਾਨਣੀਆਂ ਰਾਤਾਂ, ਮੱਠੀ ਮੱਠੀ ਠੰਢ ਤੇ ਭਿੰਨੀ ਭਿੰਨੀ ਵਗਦੀ ਹਵਾ ਚੰਨ ਦੀ ਚਾਨਣੀ ਨੂੰ ਹੋਰ ਵੀ ਰੌਸ਼ਨਾ ਰਹੀ ਸੀ। ਪਿਛਲੇ ਪਹਿਰ ਦਾ ਤਾਰਾ ਪੂਰੀ ਤਰ੍ਹਾਂ ਦਿਖਾਈ ਦੇ ਰਿਹਾ ਸੀ। ਪੌ ਫੁਟਾਲੇ ਹੋ ਚੁੱਕਿਆ ਸੀ। ਲਾਲੀ ਦੀ ਸਾਰੀ ਰਾਤ ਗੋਰੇ ਨੂੰ ਮਿਲਣ ਦੀ ਤਾਂਘ ਵਿੱਚ ਨਿਕਲ ਗਈ। ਦੂਜੇ ਪਾਸੇ ਗੋਰੇ ਤੇ ਗੇਜੇ ਨੇ ਅੱਧੀ ਰਾਤ ਤੱਕ ਬਿੜਕਾਂ ਲੈਂਦਿਆਂ ਲੰਘਾਈ ਅਤੇ ਅੱਧੀ ਰਾਤ ਬਿਨਾਂ ਸੁੱਤਿਆਂ।
ਮਾੜੋ ਦਾ ਵੀ ਕੁਝ ਅਜਿਹਾ ਹੀ ਹਾਲ ਸੀ। ਮਾੜੋ ਦੇ ਕਹਿਣ ਤੇ ਗੇਜੇ ਨੇ ਗੋਰੇ ਨੂੰ ਰਾਤ ਨੂੰ ਆਪਣੇ ਘਰ ਸੱਦਿਆ ਹੋਇਆ ਸੀ। ਮਿਲਣ ਦਾ ਸਮਾਂ ਤੈਅ ਹੋ ਚੁੱਕਿਆ ਸੀ। ਰੁੱਤ ਫੁੱਲਾਂ ਦੇ ਖਿੜਨ ਦੀ ਸ਼ੁਰੂ ਹੋ ਚੁੱਕੀ ਸੀ। ਕਿਤੇ-ਕਿਤੇ ਦੂਰ ਵਾਹਣਾਂ ਵਿੱਚ ਅੰਬਰਾਂ ਉੱਤੇ ਟਟੀਰੀ ਦੇ ਬੋਲਣ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਮੌਸਮ ਨਿੱਘਾ ਸੀ। ਰੂਹਾਂ ਵਿੱਚ ਇੱਕ ਦੂਜੇ ਦੇ ਮਿਲਾਪ ਲਈ ਤੜਫ ਰਹੀਆਂ ਸਨ। ਸਮੇਂ ਨੂੰ ਰੋਕਣ ਦਾ ਯਤਨ ਕੀਤਾ ਜਾ ਰਿਹਾ ਸੀ। ਲਾਲੀ ਆਪਣੀ ਮਾਂ ਦੇ ਨਾਲ ਵਾਲੇ ਮੰਜੇ ਤੇ ਪਈ ਸੀ ਅਤੇ ਮੱਲਕ ਦੇਣੇ ਮੰਜੇ ਤੋਂ ਉਤਰੀ ਅਤੇ ਦਰਵਾਜ਼ੇ ਵਿੱਚ ਪਏ ਆਪਣੇ ਬਾਪੂ ਵੱਲ ਦੇਖਿਆ ਅਤੇ ਨੰਗੇ ਪੈਰੀਂ ਮੰਜੇ ਕੋਲੋਂ ਦੀ ਲੰਘ ਗਈ। ਕਦੇ ਦਰੱਖਤ ਦੇ ਹੇਠਾਂ ਅਤੇ ਕਦੇ ਕੰਧ ਦੇ ਪਰਛਾਵੇਂ ਵਿੱਚ ਲੁਕਦੀ ਹੋਈ ਮਾੜੋ ਕੇ ਜਾ ਵੜੀ। ਮਾੜੋ ਨੇ ਸਿਰ ਤੇ ਮੜਾਸਾ ਮਾਰ, ਹੱਥ ਵਿੱਚ ਸੋਟੀ ਫੜ, ਤਾਂ ਕਿ ਕਿਸੇ ਨੂੰ ਪਛਾਣ ਨਾ ਆਵੇ, ਆਪਣੇ ਵਾੜੇ ਵੱਲ ਨੂੰ ਚਾਲੇ ਪਾ ਦਿੱਤੇ। ਗੋਰਾ ਤੇ ਗੇਜਾ ਪਹਿਲਾਂ ਹੀ ਵਾੜੇ ਵਿੱਚ ਪਹੁੰਚ ਚੁੱਕੇ ਸਨ। ਮਾੜੋ ਕੇ ਵਾੜੇ ਵਿੱਚ ਪਤਖਣ ਵਿੱਚ ਉੱਚੇ-ਉੱਚੇ ਗਹੀਰੇ ਥੱਪੇ ਹੋਏ ਸਨ, ਜਿਸ ਕਰਕੇ ਦੂਰੋਂ ਕਿਸੇ ਨੂੰ ਕੁਝ ਦਿਖਾਈ ਨਹੀਂ ਸੀ ਦਿੰਦਾ। ਲਾਲੀ ਗੋਰੇ ਨੂੰ ਭੱਜ ਕੇ ਚਿੰਬੜ ਗਈ ਤੇ ਹਉਕੇ ਲੈ ਕੇ ਰੋਣ ਲੱਗੀ। ਤਾਨਿਆਂ ਦੀ ਝੜੀ ਲਾ ਦਿੱਤੀ ਲਾਲੀ ਨੇ। ਗੋਰਾ ਕਹਿੰਦਾ, ਕੀ ਹੋਇਆ ਲਾਲੀ, ਰੋ ਕਿਉਂ ਰਹੀ ਆਂ? ਤੇਰੇ ਸਾਹਮਣੇ ਤਾਂ ਖਲੋਤਾਂ। ਲਾਲੀ ਕਹਿੰਦੀ, ਵੇ ਚੰਦਰਿਆ, ਸਾਰ ਵੀ ਨਹੀਂ ਲਈ, ਕਿਵੇਂ ਆਂ ਮੈਂ, ਕਿਵੇਂ ਨਹੀਂ। ਐਨੀ ਨਿਰਮੋਹੀ ਕਿਉਂ ਹੋ ਗਿਆ ਸੀ ਤੂੰ ਕਿ ਤੈਨੂੰ ਤੇਰੀ ਲਾਲੀ ਦੀ ਯਾਦ ਹੀ ਨਾ ਆਈ। ਲਾਲੀ ਨੇ ਠੰਡਾ ਹਉਕਾ ਭਰਿਆ। ਗੋਰਾ ਅੱਗੇ ਬੁੱਤ ਜਿਹਾ ਬਣਿਆ ਸ਼ਾਂਤ ਹੋਇਆ ਖੜ੍ਹਾ ਸੀ ਤੇ ਲਾਲੀ ਨੂੰ ਬੁੱਕਲ ਵਿੱਚ ਲੈਂਦਾ ਹੋਇਆ ਬੋਲਿਆ, ਤੈਨੂੰ ਕੀ ਪਤਾ ਕਮਲੀਏ, ਜਦੋਂ ਦਾ ਤੈਨੂੰ ਵੇਖਿਆ ਇੱਕ ਪਲ ਵੀ ਨਹੀਂ ਭੁੱਲਦੀ। ਸੁੱਤਿਆਂ ਜਾਗਦਿਆਂ ਅੱਖਾਂ ਮੂਹਰੇ ਤੂੰ ਹੀ ਰਹਿੰਦੀ ਆਂ। ਮੈਨੂੰ ਤਾਂ ਲੱਗਦਾ ਤੇਰੇ ਬਿਨਾਂ ਮੈਂ ਜੀ ਹੀ ਨਹੀਂ ਪਾਊਂਗਾ। ਲਾਲੀ ਕਹਿੰਦੀ, ਜੀ ਕਰਦਾ ਗੋਰਿਆ ਤੇਰੀ ਬੁੱਕਲ ਵਿੱਚ ਹੀ ਪ੍ਰਾਣ ਤਿਆਗ ਦੇਵਾਂ, ਨਾਲੇ ਤੂੰ ਸੌਖਾ ਹੋ ਜੇਂ। ਇੰਨੇ ਨੂੰ ਗੋਰੇ ਨੇ ਲਾਲੀ ਦੀਆਂ ਬੁੱਲ੍ਹੀਆਂ ਉੱਪਰ ਆਪਣਾ ਹੱਥ ਧਰ ਦਿੱਤਾ ਤੇ ਕਿਹਾ, ਨਾ ਲਾਲੀ, ਇੰਜ ਨਾ ਕਹਿ, ਹੁਣ ਤਾਂ ਆਪਾਂ ਜੀਵਾਂਗੇ ਵੀ ਇਕੱਠੇ ਤੇ ਮਰਾਂਗੇ ਵੀ ਇਕੱਠੇ। ਨੇੜਲੇ ਘਰ ਵਿੱਚੋਂ ਕੁੱਕੜ ਦੀ ਵਾਂਗ ਸੁਣਾਈ ਦਿੱਤੀ ਤਾਂ ਗੇਜਾ ਤੇ ਮਾੜੋ ਚੌਕੰਨੇ ਹੋ ਗਏ। ਗੇਜੇ ਨੇ ਮਾੜੋ ਨੂੰ ਕਿਹਾ, ਮਾੜੋ ਤੂੰ ਘਰੇ ਚੱਲ। ਗੇਜਾ ਕਹਿੰਦਾ, ਓਏ ਗੋਰੇ ਬਾਈ। ਲਾਲੀ ਇੱਕਦਮ ਗੋਰੇ ਦੀ ਬੁੱਕਲ ਵਿੱਚੋਂ ਬਾਹਰ ਆ ਗਈ। ਤਿੰਨੇ ਜਣੇ ਚੌਕਸ ਹੋ ਗਏ। ਲਾਲੀ ਦਾ ਗੋਰੇ ਤੋਂ ਪਾਸੇ ਹੋਣ ਨੂੰ ਦਿਲ ਨਹੀਂ ਸੀ ਕਰ ਰਿਹਾ, ਪਰ ਚਿੜੀਆਂ ਦੀ ਚੂੰ-ਚੂੰ ਤੇ ਕਿਤੇ-ਕਿਤੇ ਬਲਦਾਂ ਦੇ ਗਲਾਂ ਵਿੱਚ ਛਣਕਦੀਆਂ ਟੱਲੀਆਂ ਨੇ ਉਹਨਾਂ ਨੂੰ ਜਾਣ ਲਈ ਮਜਬੂਰ ਕਰ ਦਿੱਤਾ।
ਗੇਜਾ ਗੋਰੇ ਨੂੰ ਪਿੰਡ ਦੀ ਜੂਹ ਲੰਘਾ ਆਇਆ। ਭੈੜੇ ਵਿਅਕਤੀਆਂ ਨੇ ਇਸ ਸੰਸਾਰ ਨੂੰ ਨਰਕ ਅਤੇ ਚੰਗੇ ਵਿਅਕਤੀਆਂ ਨੇ ਇਸ ਸੰਸਾਰ ਨੂੰ ਸਵਰਗ ਬਣਾਉਣਾ ਹੁੰਦਾ ਹੈ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਜਿਹੜਾ ਵਿਅਕਤੀ ਕਹਿੰਦਾ ਕੁਛ ਹੈ ਤੇ ਕਰਦਾ ਕੁਝ ਹੈ, ਸੋਚਦਾ ਕੁਝ ਤੇ ਬੋਲਦਾ ਕੁਝ ਹੈ, ਸਮਝੋ ਉਸ ਵਿਅਕਤੀ ਦਾ ਵਿਅਕਤੀਤਵ ਬਿਖਰਿਆ ਹੋਇਆ ਹੈ। ਜਵਾਨੀ ਆਉਂਦੀ ਹੈ ਪਰ ਚਲੀ ਜਾਂਦੀ ਹੈ, ਬੁਢਾਪਾ ਆਉਂਦਾ ਹੈ ਪਰ ਜਾਂਦਾ ਨਹੀਂ। ਕੁਝ ਲੋਕ ਵਹਿਮ ਪਾਲ ਲੈਂਦੇ ਹਨ। ਉਹਨਾਂ ਨੂੰ ਇਉਂ ਲੱਗਦਾ ਜਿਵੇਂ ਉਹ ਜੋ ਕਰ ਰਹੇ ਹਨ ਠੀਕ ਹੈ, ਜੋ ਵੀ ਉਹ ਕਰੂਗਾ ਠੀਕ ਹੀ ਕਰੂਗਾ। ਇਹੀ ਮਨੋਦਸ਼ਾ ਮੀਤੋ ਦੀ ਸੀ। ਉਸ ਨੂੰ ਲੱਗਦਾ ਸੀ ਕਿ ਉਹ ਘਰ-ਬਾਰ, ਜ਼ਮੀਨ ਜਾਇਦਾਦ ਦੀ ਮਾਲਕ ਹੈ, ਪਰ ਉਸਦੇ ਮੁੰਡੇ ਸਾਰਾ ਕੁਝ ਸਮਝਦੇ ਸੀ। ਇੱਕ ਆਦਮੀ ਘਰ ਬਣਾਉਂਦਾ ਤੇ ਔਰਤ ਉਸ ਘਰ ਨੂੰ ਸੰਵਾਰਦੀ ਹੈ। ਦੋਹੇਂ ਵਹੁਟੀਆਂ ਨੇ ਕੰਮ-ਕਾਜ ਸਾਂਭ ਲਏ ਸੀ। ਪੰਮੀ ਪਹਿਲਾਂ ਵਿਆਹੀ ਹੋਣ ਕਾਰਨ ਉਸ ਨੂੰ ਘਰ ਦਾ ਸਾਰਾ ਭੇਤ ਸੀ ਤੇ ਨਾਲੇ ਉਹ ਖੇਤ ਬੰਨੇ ਜਾਂਦੀ ਰਹਿੰਦੀ ਸੀ। ਦੋਹੇਂ ਵਹੁਟੀਆਂ ਰੋਟੀ ਟੁੱਕ ਚੁਰਤੇ ਬਣਾ ਲੈਂਦੀਆਂ, ਪੰਮੀ ਤੇ ਛਿੰਦੀ ਖੇਤ ਲੈ ਜਾਂਦੀਆਂ। ਇੱਕ ਦਿਨ ਤੜਕੇ ਹੀ ਰਾਣੀ ਆ ਗਈ। ਮੀਤੋ ਕੁੰਡੇ ਵਿੱਚ ਚਟਣੀ ਰਗੜ ਰਹੀ ਸੀ। ਉਹ ਕਹਿੰਦੀ, ਨੀ ਆ ਜਾ, ਆ ਜਾ, ਕਿਵੇਂ ਆਂ ਕੁੜੇ ਰਾਣੀ? ਰਾਣੀ ਕਹਿੰਦੀ, ਮੈਂ ਤਾਂ ਠੀਕ ਆਂ, ਤੂੰ ਕਰ ਆਪਣੀ ਗੱਲ ਭੈਣੇ। ਮੀਤੋ ਕਹਿੰਦੀ, ਠੀਕ ਆਂ ਰਾਣੀ, ਖੇਤ ਜਾਣਾ ਸੀ ਰੋਟੀ ਲੈ ਕੇ, ਆਹ ਸਾਡੇ ਆਲਾ ਸੀਰੀ ਵੇਖ ਲਾ, ਕਹਿੰਦਾ ਬੀਬੀ ਜੀ ਮੈਨੂੰ ਚਟਣੀ ਰਗੜ ਕੇ ਦੇ ਦਿਓ, ਉਹੀ ਬਣਾਈ ਜਾਂਦੀ ਆਂ। ਮੈਂ ਕਿਹਾ ਨੀ ਚੱਲ ਪਰਦੇਸੀ ਆ ਕੁੜੇ, ਬਣਾ ਦਿੰਨੀ ਆਂ। ਰਾਣੀ ਕਹਿੰਦੀ, ਇਹ ਤਾਂ ਯੂਪੀ ਵਿੱਚੋਂ ਆਇਆ ਹਨਾ ਭੈਣੇ? ਮੀਤੋ ਕਹਿੰਦੀ, ਆਹੋ ਰਾਣੀ, ਇਹਦਾ ਪਿਓ ਸੀ ਪਹਿਲਾਂ ਸੀਰੀ ਨੈਬੀ ਕੇ, ਇਹ ਜਵਾਕ ਜਿਹਾ ਨੈਬੀ ਨੇ ਸਾਡੇ ਲਵਾਤਾ। ਰਾਣੀ ਕਹਿੰਦੀ, ਚੱਲ ਨੀ ਊਂ ਤਾਂ ਚੰਗਾ ਹੋਇਆ, ਕੰਮ ਤਾਂ ਵਧੀਆ ਕਰਦਾ। ਕੱਲ੍ਹ ਵੇਖਿਆ ਸੀ ਮੈਂ ਮੱਝਾਂ ਨਵ੍ਹਾਈ ਜਾਂਦਾ ਸੀ ਮਲ-ਮਲ ਕੇ। ਇੰਨੇ ਨੂੰ ਜੀਤੋ ਤੇ ਗੇਜੋ ਵੀ ਆ ਗਈਆਂ। ਕਹਿੰਦੀਆਂ, ਭੂਆ ਸਤਿ ਸ੍ਰੀ ਅਕਾਲ। ਰਾਣੀ ਕਹਿੰਦੀ, ਨੀ ਭੈਣੇ, ਇੱਕ ਦਿਨ ਸਾਡੇ ਘਰੇ ਵੀ ਲਿਆਈਂ ਜਵਾਕੜੀਆਂ ਨੂੰ, ਕਹਿਣਗੀਆਂ ਭੂਆ ਨੇ ਇੱਕ ਵਾਰੀ ਵੀ ਨੀ ਕਿਹਾ ਆਜੋ ਘਰੇ। ਮੀਤੋ ਕਹਿੰਦੀ, ਨੀ ਰਾਣੀ, ਤੇਰੀਆਂ ਭਤੀਜੀਆਂ, ਲੈ ਜਾ ਭਾਵੇਂ ਹੁਣੇ। ਰਾਣੀ ਕਹਿੰਦੀ, ਤੂੰ ਆਜੀਂ ਨਾਲ ਭੈਣੇ, ਆਥਣੇ ਜਿਹੇ ਆ ਜਿਓ। ਰਾਣੀ ਦੋ ਚਾਰ ਗੱਲਾਂ ਹੋਰ ਕਰਕੇ ਆਪਦੇ ਘਰੇ ਚਲੀ ਗਈ। ਮੀਤੋ ਨੇ ਦੋਹਾਂ ਛੋਟੀਆਂ ਬਹੂਆਂ ਨੂੰ ਆਥਣੇ ਜਾਣ ਬਾਰੇ ਕਿਹਾ। ਢਲਦੇ ਦਿਨ ਨੂੰ ਵੇਖ ਗੇਜੋ ਧਾਰ ਕੱਢਣ ਲੱਗ ਪਈ। ਪੰਮੀ ਰੋਟੀ ਪਾਣੀ ਦਾ ਕਰੀ ਜਾਂਦੀ ਸੀ। ਜੀਤੋ ਵਿਹੜੇ ਵਿੱਚ ਮੰਜੇ ਡਾਹੀ ਜਾਂਦੀ ਸੀ। ਮੀਤੋ ਕਹਿੰਦੀ, ਨੀ ਜੀਤੋ ਐਂ ਕਰ, ਰੇਤਾ ਜਿਹਾ ਉੱਡੀ ਜਾਂਦਾ, ਤੂੰ ਪਾਣੀ ਜਿਹਾ ਛਿੜਕ ਲਾ। ਛਿੰਦੀ ਆਪਦੇ ਭਤੀਜੇ ਨੂੰ ਖਿਡਾਈ ਜਾਂਦੀ ਸੀ। ਇੰਨੇ ਨੂੰ ਗੇਜੋ ਧਾਰ ਕੱਢ ਕੇ ਜਦੋਂ ਬਾਲਟੀ ਵਾਲਾ ਦੁੱਧ ਵਧਾਉਣ ਲੱਗੀ ਤਾਂ ਮੀਤੋ ਬੋਲੀ, ਨੀ ਗੇਜੋ, ਦੁੱਧ ਤਾਂ ਮੈਂ ਵਧਾਉਂਦੀ ਹੁੰਨੀ ਆਂ, ਤੂੰ ਕਰ ਲਾ ਕੋਈ ਹੋਰ ਕੰਮ। ਗੇਜੋ ਕਹਿੰਦੀ, ਬੇਬੇ ਫੇਰ ਕੀ ਆ, ਤੂੰ ਬਹਿ ਜਾ ਆਰਾਮ ਕਰ, ਮੈਂ ਆਪੇ ਕਰ ਲੂੰ ਕੰਮ।
ਮੀਤੋ ਨੇ ਗੱਲ ਅਣਸੁਣੀ ਕੀਤੀ ਤੇ ਬਾਲਟੀ ਚੱਕ ਅੱਧਾ ਦੁੱਧ ਪਿੱਤਲ ਦੇ ਪਤੀਲੇ ਵਿੱਚ ਕੱਢ ਦਿੱਤਾ। ਬਾਕੀ ਜਿਹੜਾ ਦੁੱਧ ਬਾਲਟੀ ਵਿੱਚ ਸੀ, ਉਹਦੇ ਵਿੱਚ ਦੋ ਗਲਾਸ ਪਾਣੀ ਦੇ ਪਾ ਦਿੱਤੇ। ਗੇਜੋ ਕਹਿੰਦੀ, ਬੇਬੇ ਐਨਾ ਪਾਣੀ ਪੀਣ ਵਾਲੇ ਦੁੱਧ ਵਿੱਚ? ਏਦੂੰ ਤਾਂ ਬੇਬੇ ਪਾਣੀ ਹੀ ਪੀ ਲੈਂਦੇ ਆਂ। ਮੀਤੋ ਕਹਿੰਦੀ, ਨਹੀਂ ਭਾਈ, ਮੇਰੇ ਹਜ਼ਮ ਨਹੀਂ ਆਉਂਦਾ ਸੰਘਣਾ ਦੁੱਧ, ਤਾਂ ਕਰਕੇ ਪਾਣੀ ਪਾਇਆ। ਗੇਜੋ ਕਹਿੰਦੀ, ਫੇਰ ਬੇਬੇ ਸਾਡੇ ਤਾਂ ਹਜ਼ਮ ਆ ਜਾਂਦਾ, ਅਸੀਂ ਕੰਮ ਧੰਦੇ ਕਰਦੀਆਂ, ਤੂੰ ਆਪਦੇ ਆਲੇ ਵਿੱਚ ਪਾ ਲਿਆ ਕਰ ਪਾਣੀ। ਮੀਤੋ ਉਸਦੇ ਮੂੰਹ ਵੱਲ ਵੇਖਣ ਲੱਗੀ, ਪਰ ਬੋਲੀ ਕੁਝ ਨਾ। ਛਿੰਦੀ ਤੇ ਪੰਮੀ ਦੋਹੇਂ ਆਪਸ ਵਿੱਚ ਗੱਲਾਂ ਕਰਨ ਲੱਗ ਪਈਆਂ। ਛਿੰਦੀ ਕਹਿੰਦੀ, ਭਾਬੀ ਵੇਖ ਲਾ, ਆਪਾਂ ਨੂੰ ਤਾਂ ਬੇਬੇ ਉਵੇਂ ਪਾਣੀ ਧਾਣੀ ਜਿਹਾ ਫੜਾ ਦਿੰਦੀ ਸੀ, ਆ ਭਾਬੀ ਨੇ ਵਧੀਆ ਕੀਤਾ ਜਿਹੜਾ ਕਹਿਤਾ। ਪੰਮੀ ਕਹਿੰਦੀ, ਨੀ ਛਿੰਦੀਏ, ਗੱਲ ਤਾਂ ਠੀਕ ਆ ਤੇਰੀ, ਪਰ ਐਂ ਮੂਹਰੇ ਥੋੜ੍ਹਾ ਬੋਲਣਾ ਸੀ ਉਹਨੇ। ਛਿੰਦੀ ਕਹਿੰਦੀ, ਨੀ ਭਾਬੀ ਤੂੰ ਨਾ ਐਵੇਂ ਸਿਰ ਚੜ੍ਹਾਈ ਜਾਇਆ ਕਰ ਬਾਹਲਾ ਬੇਬੇ ਨੂੰ। ਆਥਣੇ ਜਿਹੇ ਦੋਹੇਂ ਭੈਣਾਂ ਰਾਣੀ ਕੇ ਚਲੀਆਂ ਗਈਆਂ। ਰਾਣੀ ਕਾ ਘਰ ਇੱਕ ਘਰ ਛੱਡ ਕੇ ਹੀ ਸੀ। ਰਾਣੀ ਨੇ ਦੋਹਾਂ ਭਤੀਜਿਆਂ ਨੂੰ ਤੌੜੀ ਦਾ ਦੁੱਧ ਪਿਲਾਇਆ, ਫਿਰ ਗੱਲੀਂ ਲੱਗ ਪਈਆਂ। ਰਾਣੀ ਕਹਿੰਦੀ, ਹੋਰ ਕੁੜੀਓ ਦੱਸੋ ਭਾਈ ਠੀਕ ਠਾਕ ਆਂ? ਸੱਸ ਦਾ ਦੱਸੋ ਸੁਭਾਅ ਕਿਵੇਂ ਲੱਗਿਆ? ਗੇਜੋ ਕਹਿੰਦੀ, ਨੀ ਭੂਆ ਕੀ ਦੱਸਾਂ ਤੈਨੂੰ, ਊਂ ਤਾਂ ਪੂਰੀ ਚੰਗੀ ਆ, ਪਰ ਹਰੇਕ ਕੰਮ ਵਿੱਚ ਆਪ ਹੀ ਅੜਦੀ ਆ। ਜੀਤੋ ਕਹਿੰਦੀ, ਭੂਆ ਵੇਖ ਲਾ, ਤੂੰ ਹੈ ਤਾਂ ਸਾਡੀ ਸੱਸ, ਪਰ ਲੱਗਦੀ ਭੈਣ ਆ ਵੇਖਣ ਵਿੱਚ। ਰਾਣੀ ਕਹਿੰਦੀ, ਖੁਰਾਕ ਬਾਹਲੀ ਆ ਡੁੱਬ ਜਾਣੀ ਦੀ। ਗੇਜੋ ਕਹਿੰਦੀ, ਭੂਆ ਕੀ ਦੱਸਾਂ ਤੈਨੂੰ, ਅੱਜ ਹੁਣੇ ਹੁਣੇ ਦੀ ਗੱਲ ਆ, ਸਾਡੇ ਪੀਣ ਵਾਲੇ ਦੁੱਧ ਵਿੱਚ ਮਣ ਪੱਕਾ ਪਾਣੀ ਪਾਤਾ। ਮੈਂ ਤਾਂ ਕਹਿ ਤਾ ਫਿਰ ਵੀ ਏਦੋਂ ਤਾਂ ਬੇਬੇ ਪਾਣੀ ਹੀ ਪੀ ਲਿਆ ਕਰਾਂਗੇ। ਰਾਣੀ ਕਹਿੰਦੀ, ਨੀ ਚੱਲ ਕੋਈ ਨਾ, ਇਹਦਾ ਤਾਂ ਸੁਭਾਅ ਹੀ ਆ। ਜੀਤੋ ਕਹਿੰਦੀ, ਭੂਆ ਸਾਡੀ ਜਠਾਣੀ ਨੂੰ ਖੌਰੇ ਕੀ ਸੰਘਾਇਆ, ਉਹ ਨਹੀਂ ਬੋਲਦੀ ਭੋਰਾ ਵੀ। ਰਾਣੀ ਕਹਿੰਦੀ, ਮੈਂ ਤਾਂ ਭਾਈ ਤੁਹਾਨੂੰ ਇੱਕ ਗੱਲ ਦੱਸਣੀ ਸੀ, ਤਾਂ ਹੀ ਬੁਲਾਇਆ ਬਹਾਨੇ ਨਾਲ। ਮੀਤੋ ਘਰ ਦੀ ਖੁਦ ਮੁਖਤਿਆਰ ਸੀ। ਜਗਦੇਵ ਕਿਸੇ ਵੀ ਕੰਮ ਵਿੱਚ ਦਖਲ ਅੰਦਾਜ਼ੀ ਨਹੀਂ ਸੀ ਕਰਦਾ। ਉਸ ਵਕਤੇ ਹੀ ਗੱਡਾ ਜੋੜ ਬਲਦਾਂ ਨੂੰ ਖੇਤ ਲੈ ਜਾਂਦਾ। ਜਿੰਨਾ ਚਿਰ ਜਗਦੇਵ ਘਰੇ ਹੁੰਦਾ, ਮੀਤੋ ਉਸ ਨੂੰ ਮੱਥੇ ਨਹੀਂ ਸੀ ਲਾਉਂਦੀ, ਉਹਦੇ ਮੱਥੇ ਤੇ ਤਿਉੜੀਆਂ ਰਹਿੰਦੀਆਂ। ਜਗਦੇਵ ਦਾ ਪੂਰਾ ਖਿਆਲ ਪੰਮੀ ਹੀ ਰੱਖਦੀ ਸੀ। ਗੇਜੋ ਤੇ ਜੀਤੋ ਨੂੰ ਉਹਨਾਂ ਦੀ ਭੂਆ ਨੇ ਸਿਖਾ ਦਿੱਤਾ ਸੀ ਕਿ ਕੋਈ ਲੋੜ ਨਹੀਂ ਬਹੁਤਾ ਕੰਮ ਕਰਨ ਦੀ, ਜਿੰਨਾ ਕੁ ਹੁੰਦਾ ਕਰ ਲਿਆ ਕਰੋ। ਦੋਹੇਂ ਭੈਣਾਂ ਨੇ ਏਕਾ ਕਰ ਲਿਆ ਸੀ ਕੰਮ ਨਾ ਕਰਨ ਦਾ।
ਪੰਮੀ ਤੇ ਛਿੰਦੀ ਦੋਹੇਂ ਕੰਮ ਕਰਦੀਆਂ ਰਹਿੰਦੀਆਂ। ਮੀਤੋ ਕਹਿੰਦੀ, ਨਾ ਤੁਹਾਡਾ ਮੂੰਹ ਵੇਖਣ ਵਾਸਤੇ ਲਿਆਂਦਾ, ਸ਼ਰਮ ਕਰ ਲਿਆ ਕਰੋ ਭੋਰਾ, ਉਹ ਵੇਖ ਕੱਲੀਆਂ ਲੱਗੀਆਂ ਪਈਆਂ ਲੀੜੇ ਧੋਣ, ਨਾਲ ਲੱਗ ਜੋ। ਗੇਜੋ ਕਹਿੰਦੀ, ਨਾ ਬੇਬੇ ਅਸੀਂ ਕਿਹੜਾ ਵਿਹਲੀਆਂ, ਰੋਟੀਆਂ ਦਾ ਥੱਬਾ ਪਕਾ ਕੇ ਹਟੀਆਂ, ਮਣ ਅੰਨ ਪੱਕਦਾ, ਬੰਦਿਆਂ ਦੀਆਂ ਤਾਂ ਲਾਹੁਣੀਆਂ ਹੀ ਲਾਹੁਣੀਆਂ, ਉਨਾ ਹੀ ਕੁੱਤਿਆਂ ਦਾ ਥੱਪਣਾ ਪੈਂਦਾ ਲੰਗਰ। ਮੀਤੋ ਕਹਿੰਦੀ, ਨਾ ਹੁਣ ਤੁਸੀਂ ਅੰਨ ਪਾਣੀ ਕਰਨ ਲੱਗੀਆਂ ਵੀ ਥੱਕਦੀਆਂ, ਜੇ ਤਾਂ ਖੁਸ਼ ਹੋ ਰੋਟੀ ਪਾਣੀ ਕਰਨਾ ਹੁੰਦਾ ਕਰ ਲਿਆ ਕਰੋ, ਨਹੀਂ ਲੋੜ ਨਹੀਂ, ਮੈਂ ਆਪ ਹੀ ਬਥੇਰੀ ਆਂ, ਇਹੋ ਜਿਹੇ ਕੰਮ ਤਾਂ ਤੁਰੀ ਫਿਰਦੀ ਕਰ ਦਿੰਨੀ ਆਂ ਮੈਂ। ਜੀਤੋ ਕਹਿੰਦੀ, ਨਾ ਬੇਬੇ, ਵਿਆਹੀਆਂ ਆਈਆਂ ਤਾਂ ਤੈਨੂੰ ਬੜੀਆਂ ਚੰਗੀਆਂ ਲੱਗਦੀਆਂ ਸੀ, ਹੁਣ ਕਿਵੇਂ ਮਾੜੀਆਂ ਲੱਗਣ ਲੱਗ ਪਈਆਂ? ਦਾਜ ਪਤਾ ਕਿੰਨਾ ਦਿੱਤਾ ਮੇਰੇ ਪਿਓ ਨੇ? ਤੁਹਾਡੇ ਸਾਰੇ ਪਿੰਡ ਵਿੱਚ ਸਾਈਕਲ ਨਹੀਂ ਹੋਣਾ ਜਿਹੜਾ ਮੇਰੇ ਪਿਓ ਨੇ ਦਿੱਤਾ। ਮੀਤੋ ਕਹਿੰਦੀ, ਨੀ ਮੈਂ ਮੱਚ ਗਈ, ਕਿਵੇਂ ਚਬਰ ਚਬਰ ਬੋਲਦੀ ਆ, ਆਉਣ ਦੇ ਛੋਟਿਆਂ ਨੂੰ, ਕਹਿੰਦੀ ਆ ਉਹਨਾਂ ਨੂੰ ਵੀ ਲਗਾਮ ਪਾ ਕੇ ਰੱਖੋ। ਗੇਜੋ ਕਹਿੰਦੀ, ਆਹੋ ਆਹੋ, ਆਪਦੀਆਂ ਨਾ ਦੱਸੀਂ ਕਰਤੂਤਾਂ ਵੀ ਕੀ ਕਰਦੀਆਂ। ਇੰਨੇ ਨੂੰ ਪੰਮੀ ਆ ਕੇ ਮੀਤੋ ਨੂੰ ਸਵਾਤ ਵਿੱਚ ਲੈ ਜਾਂਦੀ ਆ। ਬੇਬੇ ਤੂੰ ਨਾ ਬੋਲ, ਇਹਨਾਂ ਦਾ ਤਾਂ ਸੁਭਾਅ ਹੀ ਆ, ਕੋਈ ਨਾ ਤੂੰ ਨਾ ਕਿਹਾ ਕਰ ਕੰਮ ਨੂੰ, ਆਪਾਂ ਤਿੰਨੇ ਕਰ ਲਿਆ ਕਰਾਂਗੇ ਰਲ ਕੇ, ਨਾਲੇ ਕਿਹੜਾ ਕੋਈ ਬਾਹਲਾ ਹੁੰਦਾ। ਮੀਤੋ ਕਹਿੰਦੀ, ਭਾਈ ਕੰਮ ਦੀ ਗੱਲ ਨਹੀਂ, ਚੰਗੇ ਚਿੱਤ ਨਾਲ ਕੰਮ ਕਰੀਏ ਤਾਂ ਬਿੰਦ ਲੱਗਦਾ, ਦੋਹੇ ਕਿਸੇ ਦੀ ਉਂਗਲ ਤੇ ਚੜ੍ਹੀਆਂ, ਇਉਂ ਤਾਂ ਕੋਈ ਨਹੀਂ ਬੋਲਦਾ। ਪੰਮੀ ਕਹਿੰਦੀ, ਚੱਲ ਬੇਬੇ ਹੁਣ ਤੂੰ ਨਾ ਕੁਝ ਵੀ ਬੋਲੀਂ। ਮੀਤੋ ਕਹਿੰਦੀ, ਭਾਈ ਮੈਨੂੰ ਪਾਣੀ ਦਾ ਗਲਾਸ ਦੇ, ਤਲਖੀ ਜਿਹੀ ਆਉਣ ਲੱਗ ਪਈ। ਛਿੰਦੀ ਲੀੜੇ ਧੋ ਕੇ ਸੁੱਕਣੇ ਪਾਈ ਜਾਂਦੀ ਸੀ। ਗੇਜੋ ਗੁਸਲਖਾਨੇ ਵਿੱਚ ਨਹਾਉਣ ਜਾ ਵੜੀ। ਜੀਤੋ ਨੇ ਚੁੱਲ੍ਹੇ ਵਿੱਚ ਛਟੀਆਂ ਦੀ ਅੱਗ ਮਚਾਈ ਤੇ ਬੁੜ-ਬੁੜ ਕਰਦੀ ਨੇ ਚਾਹ ਧਰ ਲਈ। ਪੰਮੀ ਕਹਿੰਦੀ, ਜੀਤੋ ਮੈਂ ਧਰ ਲੈਂਦੀ ਆਂ ਚਾਹ। ਜੀਤੋ ਕਹਿੰਦੀ, ਐਨਾ ਚੰਗਾ ਬਣਨ ਦੀ ਕੋਸ਼ਿਸ਼ ਨਾ ਕਰ, ਕਰ ਲੂੰ ਮੈਂ ਆਪੇ ਕੰਮ ਧੰਦੇ। ਪੰਮੀ ਕਹਿੰਦੀ, ਨੀ ਜੀਤੋ, ਮੈਂ ਤਾਂ ਤੈਨੂੰ ਕੁਝ ਵੀ ਨਹੀਂ ਬੋਲੀ। ਜੀਤੋ ਬਿਨਾਂ ਜਵਾਬ ਦਿੱਤੇ ਉਬਲਦੀ ਚਾਹ ਵਾਲੀ ਪਤੀਲੀ ਵਿੱਚ ਦੁੱਧ ਪਾਉਣ ਲੱਗੀ। ਦਿਨ ਢਲਣ ਲੱਗ ਪਿਆ ਸੀ। ਇੰਨੇ ਨੂੰ ਵੀਰਾ ਪੱਠੇ ਲੈ ਕੇ ਘਰ ਆ ਗਿਆ ਸੀ। ਪੱਠਿਆਂ ਵਿੱਚ ਰੱਖੇ ਬੇਰਾਂ ਨੂੰ ਵੇਖ ਗਲੀ ਦੇ ਜਵਾਕ ਵੀਰੇ ਨੂੰ ਚੁੰਬੜ ਗਏ, ਉਹ ਚਾਚਾ ਆ ਗਿਆ ਬੇਰ ਲੈ ਕੇ। ਵੀਰੇ ਨੇ ਸਾਰੇ ਜਵਾਕਾਂ ਦੀ ਝੋਲੀ ਵਿੱਚ ਰੁੱਗ-ਰੁੱਗ ਬੇਰ ਪਾ ਦਿੱਤੇ। ਮੀਤੋ ਕਹਿੰਦੀ, ਜਮਾਂ ਆਪਦੇ ਪਿਓ ਤੇ ਗਿਆ, ਉਹ ਵੀ ਐਂ ਕਰਦਾ ਹੁੰਦਾ ਸੀ। ਆਪਣੇ ਮਨ ਵਿੱਚ ਹੀ ਉਹ ਗੱਲਾਂ ਕਰੀ ਜਾਵੇ। ਵੀਰੇ ਨੇ ਪੱਠੇ ਲਾਹੇ ਤੇ ਆਣ ਕੇ ਬੇਬੇ ਕੋਲੇ ਬੈਠ ਗਿਆ। ਵੀਰਾ ਕਹਿੰਦਾ, ਬੇਬੇ ਕਿਵੇਂ ਉਦਾਸ ਜਿਹੀ ਹੋਈ ਬੈਠੀ ਆਂ? ਮੀਤੋ ਕਹਿੰਦੀ, ਕੀ ਦੱਸਾਂ ਬਸ ਪੁੱਤ, ਚੁੱਪ ਹੀ ਚੰਗੀ ਆ। ਵੀਰਾ ਕਹਿੰਦਾ, ਫਿਰ ਵੀ ਦੱਸ ਤਾਂ ਸਹੀ। ਮੀਤੋ ਕਹਿੰਦੀ, ਵੇ ਪੁੱਤ, ਆਪਣੀ ਛਿੰਦੀ ਦਾ ਵੇਖੋ ਕੋਈ ਥਾਂ, ਖੈ ਵਿਆਹ ਦਈਏ, ਬੇਗਾਨਾ ਧਨ ਆ ਇਹ ਤਾਂ। ਵੀਰਾ ਕਹਿੰਦਾ, ਹਾਂ ਬੇਬੇ ਕੋਈ ਨਾ ਕਰ ਦਿੰਨੇ ਆਂ।
ਮੀਤੋ ਕਹਿੰਦੀ, ਚੰਗਾ ਘਰ-ਬਾਰ ਵੇਖ ਕੋਈ, ਆਪਾਂ ਜਿੰਨਾ ਦੇ ਕੇ ਤੋਰਨੀ ਆ ਉਸ ਹਿਸਾਬ ਨਾਲ ਘਰ-ਬਾਰ ਹੋਵੇ। ਮੀਤੋ ਤੇ ਬੀਰੋ ਦੀਆਂ ਗੱਲਾਂ ਗੇਜੋ ਕੰਧ ਨਾਲ ਲੱਗੀ ਖੜ੍ਹੀ ਸੁਣ ਰਹੀ ਸੀ। ਗਿੰਦਾ ਤੇ ਨਿੱਕਾ ਵੀ ਰੋਟੀ ਵੇਲੇ ਨੂੰ ਆ ਪਹੁੰਚੇ। ਮੀਤੋ ਕਹਿੰਦੀ, ਆ ਗਏ ਪੁੱਤ, ਪਹਿਲਾਂ ਨਹਾ ਲਓ, ਨਾਲੇ ਉਹ ਸਰੋਜ ਕਿੱਥੇ ਆ ਸੀਰੀ ਆਪਣਾ? ਨਿੱਕਾ ਕਹਿੰਦਾ, ਬੇਬੇ ਉਹ ਤੇ ਚਾਚਾ ਇਕੱਠੇ ਆਉਣਗੇ, ਅਸੀਂ ਆ ਗਏ ਪਹਿਲਾਂ। ਗਿੰਦਾ ਕਹਿੰਦਾ, ਬੇਬੇ ਸੇਵੀਆਂ ਬਣਾ ਕੇ ਦੇ। ਮੀਤੋ ਕਹਿੰਦੀ, ਬਣਾ ਦਿੰਨੀ ਆ ਹੁਣੇ ਪੁੱਤ। ਨਿੱਕਾ ਗੇਜੋ ਕੋਲ ਜਾ ਕਹਿਣ ਲੱਗਿਆ, ਬੋਲਦੀ ਨੀ, ਐਂ ਕਰ ਲੱਸੀ ਤੱਤੀ ਕਰ ਦੇ, ਮੈਂ ਕੇਸੀ ਹੀ ਨਹਾ ਲੂੰ। ਗੇਜੋ ਕਹਿੰਦੀ, ਆਪਦੀ ਮਾਂ ਨੂੰ ਹੀ ਕਹਿ ਦੇ। ਨਿੱਕਾ ਕਹਿੰਦਾ, ਐਂ ਬੋਲਦੀ ਆ ਮੇਰੀ ਮਾਂ ਨੂੰ, ਖਬਰਦਾਰ ਗਾਹਾਂ ਤੋਂ ਕੋਈ ਗੱਲ ਕਹੀ ਮੇਰੀ ਮਾਂ ਬਾਰੇ। ਨਿੱਕਾ ਬਾਹਰ ਆ ਕੇ ਆਪਣੀ ਭਾਬੀ ਨੂੰ ਕਹਿੰਦਾ, ਭਾਬੀ ਲੱਸੀ ਗਰਮ ਕਰ ਦੇ। ਪੰਮੀ ਨੇ ਲੱਸੀ ਕੋਸੀ ਕਰ ਦਿੱਤੀ। ਗੇਜੋ ਤੇ ਜੀਤੋ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ। ਗੇਜੋ ਕਹਿੰਦੀ, ਨੀ ਜੀਤੋ ਵੇਖ ਕਿਵੇਂ ਭਰਜਾਈ ਦੇ ਚਮਚੇ ਬਣੇ ਫਿਰਦੇ ਆ। ਜੀਤੋ ਕਹਿੰਦੀ, ਵੇਖ ਤਾਂ ਸਹੀ ਭੈਣੇ, ਇਹਦਾ ਵੀ ਕਰਨਾ ਪਊ ਕੋਈ ਹੱਲ। ਜੀਤੋ ਕਹਿੰਦੀ, ਗਿੰਦਾ ਲਾਈ ਲੱਗ ਆ, ਉਹਨੂੰ ਕਹਿੰਨੀ ਆ ਅੱਜ ਵੀ, ਜੇ ਬਾਹਲੀ ਪੂਛ-ਪੂਛ ਕੀਤੀ ਆਪਦੀ ਮਾਂ ਦੀ ਨਾਲੇ ਭਰਜਾਈ ਦੀ, ਛੱਡ ਕੇ ਤੁਰ ਜੂੰ। ਜਗਦੇਵ ਤੇ ਸਰੋਜ ਘਰੇ ਆਏ। ਛਿੰਦੀ ਆਪਦੇ ਚਾਚੇ ਕੋਲ ਜਾ ਕੇ ਬੈਠ ਗਈ। ਮੀਤੋ ਤੇ ਛਿੰਦੀ ਨੂੰ ਵਾਜ ਮਾਰੀ ਤੇ ਬਾਲ ਵਿੱਚ ਸੇਵੀਆਂ ਪਾ ਦਿੱਤੀਆਂ ਜਗਦੇਵ ਵਾਸਤੇ। ਨੀ ਛਿੰਦੀਏ, ਫੜਾ ਆ ਸੇਵੀਆਂ, ਤੂੰ ਮੇਰੇ ਕੋਲ ਬਹਿ ਕੇ ਖਾ ਲਈਂ। ਛਿੰਦੀ ਕਹਿੰਦੀ, ਬੇਬੇ ਮੈਂ ਤਾਂ ਆਪ ਚਾਚੇ ਨਾਲ ਖਾਊਂ। ਮੀਤੋ ਕਹਿੰਦੀ, ਤੂੰ ਖਾ ਛੇਤੀ ਉਹਦੇ ਨਾਲ, ਸਾਹ ਨਹੀਂ ਆਉਂਦਾ ਤੈਨੂੰ ਉਹਦੇ ਤੋਂ ਬਿਨਾਂ। ਤਾਰਿਆਂ ਦੀ ਛਾਵੇਂ ਕੋਠੇ ਤੇ ਨਿੱਕੇ ਤੇ ਗਿੰਦੇ ਹੋਰਾਂ ਦੇ ਮੰਜੇ ਡਾਹੇ ਸੀ। ਚੰਨ ਚਾਨਣੀ ਰਾਤ ਵਿੱਚ ਗੇਜੋ ਤੇ ਜੀਤੋ ਆਪਦੇ ਘਰ ਵਾਲਿਆਂ ਨੂੰ ਕੀਲ ਲੈਣਾ ਚਾਹੁੰਦੀਆਂ ਸੀ। ਮੋਹ ਵੱਸ ਕਰ ਆਪਣੇ ਹਰ ਗੱਲ ਮਨਾਉਣ ਦੇ ਲਈ ਉਹਨਾਂ ਨੇ ਇਹ ਤਰੀਕਾ ਅਪਣਾਇਆ। ਗੱਲਾਂ ਬਾਤਾਂ ਕਰ ਚਾਚੇ ਨਾਲ ਦੋਹੇ ਭਰਾ ਕੋਠੇ ਤੇ ਆ ਗਏ। ਦੋਹੇ ਭੈਣਾਂ ਦੁੱਧ ਦਾ ਜੱਗ ਭਰ ਤਾਹਾਂ ਹੀ ਲੈ ਆਈਆਂ। ਜੀਤੋ ਨਿੱਕੇ ਨਾਲ ਗੁੱਸੇ ਹੋਣ ਦਾ ਨਾਟਕ ਕਰ ਰਹੀ ਸੀ। ਉੱਧਰੋਂ ਗੇਜੋ ਲੱਗ ਪਈ, ਕਹਿੰਦੀ, ਬਾਈ ਗੱਲ ਐਂ ਆ, ਮੇਰੀ ਭੈਣ ਸੱਚ ਹੀ ਕਹਿੰਦੀ ਆ। ਵੇਖ ਲਾ ਤੁਹਾਨੂੰ ਤਾਂ ਊਰੀ ਵਾਂਗੂ ਕੰਮ ਵਿੱਚ ਲਾਈ ਰੱਖਦੇ ਆ ਤੇ ਸਾਰੇ ਕੰਮਾਂ ਦਾ ਮੰਢੇਲ ਵੱਡੇ ਨੂੰ ਬਣਾ ਰੱਖਿਆ। ਤੁਸੀਂ ਤਾਂ ਊਈਂ ਘੱਟਾ ਢੋਂਦੇ ਫਿਰਦੇ ਓ। ਹੈ ਕੋਈ ਪੁੱਛ ਦੱਸ ਤੁਹਾਡੀ? ਤੇ ਸਾਡੀ ਤਾਂ ਹੋਣੀ ਹੀ ਕੀ ਆ। ਪੰਮੀ ਭੈਣ ਨੂੰ ਪੁੱਛ-ਪੁੱਛ ਕੇ ਕੰਮ ਹੁੰਦੇ ਆ। ਕੋਈ ਚੀਜ਼ ਲਿਆਉਣੀ ਹੋਵੇ ਕਹੂ, ਨੀ ਪੰਮੀਏ ਦੱਸ ਪੁੱਤ ਕੀ ਬਣਾਈਏ? ਨਾ ਅਸੀਂ ਨੂੰਹਾਂ ਨੀ ਇਸ ਘਰ ਦੀਆਂ, ਉਹ ਜ਼ਿਆਦਾ ਮੋਹਰਲੀ ਕਿੱਲੀ ਆ। ਨਿੱਕਾ ਕਹਿੰਦਾ, ਉਹ ਬੱਸ ਕਰੋ ਬੱਸ, ਵੱਡੀ ਭਾਬੀ ਸਾਨੂੰ ਜਵਾਕਾਂ ਵਾਂਗੂ ਰੱਖਦੀ ਆ, ਥੋਨੂੰ ਊਈਂ ਕੁਝ ਹੋਰ ਲੱਗੀ ਜਾਂਦਾ। ਗਿੰਦਾ ਕਹਿੰਦਾ, ਆ ਬੇਬੇ ਵੀ ਉੱਤੋਂ ਉੱਤੋਂ ਲੜਦੀ ਆ, ਸੁਭਾਅ ਹੀ ਐਂ ਆ, ਪਰ ਦਿਲੋਂ ਸਾਫ਼ ਆ, ਸਾਡਾ ਤਾਂ ਬਾਹਲਾ ਹੀ ਕਰਦੀ ਆ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਹੁਣ ਉਹਨਾਂ ਦੇ ਘਰ ਵਿੱਚ ਕੀ ਹੋਵੇਗਾ, ਲੜਾਈ ਸ਼ੁਰੂ ਹੋ ਜਾਵੇਗੀ ਜਾਂ ਫਿਰ ਇਸ ਦਾ ਕੋਈ ਹੱਲ ਲੱਭ ਜਾਵੇਗਾ, ਇਹ ਜਾਣਨ ਦੇ ਲਈ ਤੁਸੀਂ ਕਹਾਣੀ ਦਾ ਅਗਲਾ ਭਾਗ ਜ਼ਰੂਰ ਸੁਣਿਓ ਜੀ। ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਿਓ ਤੇ ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।